ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ sandhu badarpuria dairy farm ਵਿੱਚ। ਆਸ ਕਰਦੇ ਹਾਂ ਜੋ ਵੀ ਚੈਨਲ ਦੇ ਨਾਲ ਜੁੜੇ ਆ ਸਾਰੇ ਹੀ ਚੜ੍ਹਦੀ ਕਲਾ ਤੰਦਰੁਸਤੀ 'ਚ ਹੋਗੇ। ਰਿਕੁਐਸਟ ਬੇਨਤੀ ਕਰਦੇ ਹਾਂ ਸਾਰੇ ਭੈਣ ਭਰਾ ਨੂੰ, ਚੈਨਲ ਨੂੰ ਮੇਰੇ ਵੀਰ ਵੱਧ ਤੋਂ ਵੱਧ ਸਬਸਕ੍ਰਾਈਬ ਕਰਿਓ, ਲੱਗਦੇ ਬੈਲ ਬਟਨ ਨੂੰ ਆਲ ਸੈੱਟ ਕਰਿਓ, ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਜਲਦੀ ਮਿਲ ਸਕੇ। ਅੱਜ ਪਹੁੰਚ ਚੁੱਕੇ ਹਾਂ ਪਿੰਡ ਭਾਈਕੇ, ਪਿੰਡ ਮਾੜੀ ਕੰਬੋਗੇ, ਮਾੜੀ ਉਦੋਕੇ ਤੇ ਜ਼ਿਲ੍ਹਾ ਸ਼੍ਰੀ ਨੂੰ ਤਰਨਤਾਰਨ ਸਾਹਿਬ ਤੇ ਤਹਿਸੀਲ ਸੱਜਣੋਂ ਲੱਗਦੀ ਪੱਟੀ। ਬਾਈ ਭਲਵਾਨ ਸਿੰਘ ਦੇ ਫਾਰਮ ਤੇ ਪਹੁੰਚ ਚੁੱਕੇ ਹਾਂ ਤੇ ਬੜੇ ਦੁਧਾਰੂ ਪਸ਼ੂ ਇੱਥੇ ਜਿਹੜੇ ਕੁਆਲਿਟੀ ਵਾਲੀਆਂ ਵਹਿੜਾਂ ਵੱਡੀਆਂ ਤੋਂ ਵੱਡੀਆਂ ਮਿਲਦੀਆਂ, ਜਰਸੀ, HF, Sahiwal, ਹਰ ਤਰ੍ਹਾਂ ਦੀ ਵੈਰਾਈਟੀ, ਕ੍ਰਾਸ ਵੀ। ਤੇ ਐਂਡ ਤੱਕ ਮੇਰੇ ਭੈਣ ਭਰਾ ਜ਼ਰੂਰ ਜੁੜੇ ਰਹੋ ਤੇ ਆਪਣੀ ਨਰਖ ਤੇ ਪਰਖ ਤਸੱਲੀ ਕਰਕੇ ਤੁਹਾਡਾ ਫਰਜ਼ ਬਣਦਾ ਹੈ ਲਿਜਾਣ ਦਾ, ਪੈਸੇ ਲਾਉਣੇ ਹੁੰਦੇ ਆ। ਠੀਕ ਆ ਜੀ, ਬਾਕੀ ਡਿਟੇਲ ਵੀਰ ਤੋਂ ਲੈਨੇ ਆ, ਕਰਦੇ ਆ ਗੱਲਬਾਤ। ਭਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਸੰਧੂ ਸਾਹਿਬ, ਹੋਰ ਸਭ ਠੀਕ ਠਾਕ ਜੀ?
ਚੜ੍ਹਦੀ ਕਲਾ, ਤੁਸੀਂ ਸੁਣਾਓ?
ਵਧੀਆ ਵਧੀਆ ਜੀ, ਕਿਰਪਾ ਮਾਲਕ ਦੀ ਬਹੁਤ ਠੀਕ ਠਾਕ।
ਕਿਰਪਾ ਜੀ। ਠੀਕ ਹੈ ਜੀ। ਨਾਮ ਜੀ?
ਨਾਮ ਦਲਬੀਰ ਸਿੰਘ ਜੀ, ਪਿੰਡ ਮਾੜੀ ਉਦੋਗੇ।
ਠੀਕ ਹੈ ਜੀ। ਤੇ ਪਿੰਡ ਮਾੜੀ ਉਦੋਗੇ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ, ਤਹਿਸੀਲ ਪੱਟੀ।
ਉਦੋਗੇ, ਤਰਨ ਤਰਨ ਤਾਰਨ ਸਾਹਿਬ, ਤਹਿਸੀਲ ਪੱਟੀ।
Mobile number?
9814471221।
ਠੀਕ ਹੈ ਜੀ। ਤੇ ਕਿੰਨੀਆਂ ਵਹਿੜਾਂ?
ਇਹ ਆਪਣੇ ਕੋਲ ਅੱਜ ਜੀ ਪੰਜ ਆ।
ਪੰਜ ਵਹਿੜਾਂ ਹੋਈਆਂ ਟੋਟਲ।
ਹਾਂਜੀ ਹਾਂਜੀ, ਸਾਰੀ ਸਾਰੀ ਬਰੀਡ ਹੈ, ਨਿੱਕੀ ਤੋਂ ਲੈ ਕੇ ਵੱਡੀ, ਜਿੱਦਾਂ ਦੀ ਕੋਈ ਵੱਛੀ ਕਿਸੇ ਨੇ ਲੈਣੀ ਉਦਾਂ ਦੀ ਵੱਛੀ ਦੇ ਹਾਂਜੀ ਹਾਂਜੀ।
ਤੇ ਬਰੀਡ ਸਾਰੀ ਨਿੱਕੀ ਵੱਡੀ ਜਿਹੋ ਜਿਹੀ ਵੀ ਚਾਹੇ ਉੱਦਾਂ ਦੀ ਵੀ ਹਨਾ, ਸਾਰੀ ਤਰ੍ਹਾਂ ਦੀ ਵੈਰਾਈਟੀਆਂ ਇੱਥੇ ਮਿਲ ਜਾਣਗੀਆਂ ਸੱਜਣੋਂ। ਪਿੰਡ ਉਦੋਕੇ ਪਹੁੰਚ ਕੇ ਬਾਈ ਦਲਵੀਰ ਸਿੰਘ ਭਲਵਾਨ ਦੇ ਫਾਰਮ ਤੋਂ ਲੁੱਟ ਲਓ ਮੇਲਾ। ਤੇ ਕਰੀਏ ਸ਼ੁਰੂਆਤ। ਵਾਹ ਜੀ ਵਾਹ, ਤੋਹਫਾ ਹੀ ਕੱਢ ਮਾਰਿਆ ਪਹਿਲੀ ਵੀਡੀਓ ਜੀ। ਕਿੰਨੇ ਕੁ ਦੁੱਧ ਭਰੂਗੀ?
ਇਹ ਵੀ ਜੀ ਘਰ ਦੇ ਮੁਤਾਬਕ ਤਾਂ 26 27 ਕਿਲੋ ਵੱਛੀ ਨੇ ਦੁੱਧ ਭਰਾਇਆ।
ਵਾਹ ਜੀ, ਦੂਜਾ ਸੂਆ ਤੇ ਤੀਜਾ?
ਦੂਜਾ ਸੂਆ ਭਾਈ, ਬਹੁਤ ਠੰਡੀ ਠੁੰਡੀ ਵੱਛੀ, ਬਸ ਥਾਣ ਬਹੁਤ ਤਿਆਰੀ ਆ ਵੱਛੀ।
ਠੀਕ ਹੈ ਜੀ, ਕਿਆ ਬਾਤਾਂ। ਥਣ ਬੜਾ ਕੰਮ ਦਾ ਲੱਗਾ ਹਨਾ, ਤਿਆਰੀ ਸੂਪੂਗੀ।
ਸੂਪੂਗੀ ਵੱਛੀ, ਬਸ ਅੱਜ ਰਾਤ ਤੱਕ ਸੂਪੇ, 2 ਘੰਟਿਆਂ ਤੱਕ ਸੂਪੇ।
ਠੀਕ ਆ, ਖੁੱਲ ਗਈ ਹਨਾ, ਬੋਦੀ ਵਾਲੀ ਜਰਸੀ ਕ੍ਰਾਸ ਆ ਗਈ।
ਹਾਂ, ਉਹ ਵਧੀਆ ਹਾਲ ਜੱਟ। ਹਾਂ ਜੱਟ,
ਰੰਗ ਢੰਗ ਵੀ ਚੰਗਾ ਸੱਜਣੋ। ਥਣ ਭਾਂਡੇ ਦੀ ਤਾਂ ਮੈਂ ਨਾ ਪੂਰੀ ਕਮਾਲ ਕਰੀ ਬੈਠੀ, ਖਬਰਦਾਰ ਪੂਰਾ ਲੇਵਾ ਹੈ। ਵਾਹ ਜੀ ਵਾਹ, ਓਕੇ ਰਿਪੋਰਟ ਕੀਤੀ ਬੈਠੀ ਕਰਮਾਂ ਵਾਲੀ। ਮੋੜ ਲਿਆਓ ਜੀ। ਤੋਰਾ ਤਾਰਾ ਵੀ ਚੰਗਾ ਵਛੀ ਦਾ। ਸੂਆ ਦੂਜਾ ਕਹਿੰਦੇ ਆ। ਲਓ ਜੀ, ਦੁੱਧ ਚੰਗਾ ਭਰ ਜੂ ਫਿਰ ਹਨਾ।
ਬਹੁਤ ਚੰਗਾ ਦੁੱਧ, ਬਹੁਤ ਚੰਗੀ, ਫਾਰਮ ਚੋਂ ਵੱਛੀ ਲਈ, ਬਹੁਤ ਸੁਥਰੀ ਵੱਛੀ ਹਾਂ ਵਾਲੀ ਆ।
ਫਾਰਮ ਚੋਂ ਲਈ ਆ। ਠੀਕ ਹੈ। ਤੇ ਕਿੰਨੇ ਦੀ ਦੇ ਦਈਏ?
ਇਹਦਾ ਮੁੱਲ ਤੇ ਸੰਧੂ ਸਾਹਿਬ ਭਾਵੇਂ 85 ਕਰ ਲਾ, 90 ਕਰ ਲਾ, ਤਦ ਵੀ ਮਿਲਦੀ ਵਿਕਦੀ ਆ।
ਹਾਂ,
80,000 ਦੀ ਵੱਛੀ ਦੇ ਦਈਏ,
ਅੱਛਾ, ਨਹੀਂ ਖੁੱਲੀਆਂ ਛੋੜਾਂ ਕੱਢ ਕੇ ਉੜਦੀਆਂ ਜਾਣ ਜਿਹੜੀਆਂ।
75,000 ਦੀ ਵੱਛੀ ਦੇ ਦਿਆਂਗੇ ਭਾਈ।
ਹੋਰ ਛੱਡ ਦਈਏ, ਚੱਲ ਛੱਡ ਦਈਏ, ਪਹਿਲੀ ਵੀਡੀਓ ਦੋ ਹੀ ਜਾਣ ਦੇ, ਹਜ਼ਾਰ ਹੋਰ ਛੱਡ ਦੇ, 73 ਦੀ ਮਾਰ ਦੇ ਥਾਪੀ ਭਲਵਾਨਾਂ ਵਾਂਗੂ ਉੱਡਦੀ ਜਾਵੇ।
ਨਹੀਂ, 74,000 ਦੀ ਦੇ ਦਿਆਂਗੇ। ਚੱਲ
ਠੀਕ ਆ, ਯਾਦ ਕਰਨ ਬੜਾ ਪਿਆਰ ਕਰਦੇ sandhu badarpuria dairy farm ਨੂੰ।
ਵੱਛੀ।
ਜਰਸੀ ਆ ਗਈ।
ਇਹ ਜਰਸੀ ਆਈ।
ਵਾਹ ਜੀ, ਥਣ ਬੜਾ ਸੋਹਣਾ ਇਹਨੂੰ ਵੀ ਲੱਗਾ ਕਮਾਲ ਦਾ।
ਇਹ ਕਿੰਨਾ ਕੁ ਸਮਾਂ ਬਾਕੀ ਰਹਿ ਗਿਆ ਸੂਣ 'ਚ?
ਇਹਦੇ ਬਸ 2-4 ਦਿਨ ਹੀ ਆ ਬਸ।
ਢਿੱਲ ਢੁੱਲ ਚੰਗੀ ਵਿਖਾਓ ਹਾਂ।
ਬਹੁਤ ਜ਼ਿਆਦੀ ਢਿੱਲ ਢੁੱਲ ਵੱਛੀ ਦੀ।
ਵਾਹ ਜੀ ਵਾਹ, ਰੋਗ ਹੀ ਭਰਿੰਦਾ ਹਨਾ।
ਹਾਂ, ਰੋਗਾ ਇਹਦਾ ਬੜੀ ਵੱਛੀ ਨੇ ਢਿੱਲਾਂ ਪਾਲੀਆਂ ਵਾਹ ਕੁੜੀ ਆ ਕਿੱਥੇ।
ਵਾਹ ਜੀ ਵਾਹ ਜੀ ਵਾਹ, ਥੱਬੇ ਲਾਈ ਬੈਠੀ ਤੇ ਅਜੇ ਹੋਰ ਜਿਹੜਾ ਲਾਊਗੀ।
ਹਾਂਜੀ।
ਠੀਕ ਹੈ, ਖੁੱਲ ਗਈ। ਸੂਆ ਕਿੰਨਵਾਂ ਆ ਗਿਆ?
ਇਹਦਾ ਸੂਆ ਭਾਈ ਦੂਜਾ।
ਠੀਕ ਆ, ਕਿੰਨਾ ਸਮਾਂ ਰਹਿ ਗਿਆ ਉਹ ਤੁਹਾਡੇ ਹਿਸਾਬ ਨਾਲ ਡਿਲੀਵਰੀ 'ਚ?
ਇਹਦੇ ਬਸ ਉਹਨਾਂ ਘਰ ਮੁਤਾਬਕ ਤੇ ਦੂਜਾ ਇਹਦੇ 13 ਤਰੀਕ ਨੂੰ ਦਿਨ ਪੂਰੇ ਹੁੰਦੇ ਆ।
13 ਨੂੰ ਕੋਈ 2-4 ਦਿਨ ਅੱਗਾ ਪਿੱਛਾ ਕਰ ਸਕਦੀ, ਉੱਤੇ ਵੀ ਖੜ ਸਕਦੀ।
ਹਾਂਜੀ ਹਾਂਜੀ।
11 ਆ ਗਈ ਸੱਜਣੋ। ਠੀਕ ਆ ਜੀ, ਸਮਾਂ ਆ ਗਿਆ ਕਿ ਦੁਪਹਿਰ ਦਾ 2 ਦਾ ਤੇ 11 ਤਰੀਕ ਆ, ਤੇ 2-4 ਦਿਨ ਅੱਗਾ ਪਿੱਛਾ ਹੋਰ ਖੜ ਸਕਦੀ ਹੈ ਜੀ। ਵੈੜ ਚੰਗੀ ਠੁੱਕ ਜੂਗੀ। ਥਣ ਬਹੁਤ ਸੋਹਣਾ ਕੰਮ ਦਾ ਲੱਗਾ। ਵਾਹ, ਤੇ ਕੱਦ ਵੱਡਾ ਹੈ, ਪੰਜਾਬ ਵਾਲੀ ਜਰਸੀ ਆ, ਛੋਟੀ ਨਹੀਂ ਆ। ਤੇ ਇਹ ਕਿੰਨੇ ਦੀ ਦੇ ਦਈਏ ਭਲਵਾਨ ਜੀ ਆਪਾਂ?
ਇਹਦਾ ਮੁੱਲ ਤਾਂ 85,000 ਰੁਪਇਆ ਵੀਰਾ।
ਅੱਛਾ, ਖੁੱਲੀਆਂ ਛੋਟਾਂ ਕਰਕੇ ਪਿਆਰ ਮੁਹੱਬਤ ਚੋਂ
75 ਦੀ ਇਹ ਦੇ ਦਿਆਂਗੇ ਜਾਂ।
ਉੱਥੇ ਜਾਣ ਦੇ, ਜਿਹੜੀ ਮਰਜ਼ੀ ਲੈ ਜੇ, ਭਾਵੇਂ ਜਰਸੀ ਲੈ ਜੇ ਤੇ ਭਾਵੇਂ ਕਾਲੀ ਜਰਸੀ ਲੈ ਜੇ ਤੇ ਭਾਵੇਂ ਰੈੱਡ ਲੈ ਜੇ, 73 73,000 ਦੀ ਜਾਣ ਦੇਗੇ। ਮਾਰ ਦੋ ਥਾਪੀ, ਜੈ ਜੈ ਕਰਾਂਗਾ।
ਚਲੋ ਕੋਈ ਨੀ।
ਠੀਕ ਹੈ ਜੀ, HF ਆ ਗਈ ਜੀ ਅਗਲੀ ਹਨਾ।
ਪਰ ਦਿੰਦਾ ਕੋਈ ਆ ਜਿਹੜੀ ਵੱਛੀ ਵੈ ਹੈ।
ਨਹੀਂ, ਵੱਛੀਆਂ ਤੇਰੀਆਂ ਖਰੀਆਂ ਐ ਦੋਵੇਂ, ਜਿਹੜਾ ਲੈ ਜੂ ਜੀ ਯਾਦ ਕਰੂਗਾ ਜਿਹਦੇ ਘਰ ਦਾ ਸ਼ਿੰਗਾਰ ਬਣਦੀਆਂ ਕਰਮ ਵਾਲੀਆਂ ਨਵੀਆਂ ਦੋਵੇਂ।
ਹਾਂ ਬਸ ਬਹੁਤ ਸੁਥਰੀ ਵੱਛੀ। ਹਾਂ,
HF ਵੀ ਵੈੜ ਚੰਗੀ ਹੈ ਜੀ।
ਬਹੁਤ ਚੰਗੀ ਵਜਨ ਵੱਟੇ ਵਾਲੀ ਵੱਛੀ,
ਵਾਹ ਜੀ ਵਾਹ, ਢਿੱਲ ਢੁੱਲ ਇਹਦੀ ਵਿਖਾਈਏ ਮਗਰੋਂ।
ਬੜੀ ਜ਼ਿਆਦੀ ਢਿੱਲ ਢੁੱਲ ਠੰਡੀ ਠੁੰਡੀ ਬੜੀ ਵੱਛੀ। ਇੱਧਰ ਹੈ ਬੜੀ ਵੈ, ਇੱਧਰ ਵੇਖੋ ਢਿੱਲਾ।
ਅੱਛਾ ਜੀ, ਵਾਹ ਜੀ ਵਾਹ, ਰੋਗੀ ਭਰਿੰਦਾ ਇਹਦਾ ਵੀ ਸੱਜਣੋ। ਇਹ ਫਿਰ ਗੈਂਸੀ ਬਗਾਨਾ ਹੀ ਬਣ ਜੂ।
ਹਾਂ, ਬਹੁਤ ਜ਼ਿਆਦੇ।
ਮਾਲ ਸਾਰਾ ਹੀ ਚੰਗਾ ਲੈਂਦੇ ਤੁਸੀਂ।
ਬਹੁਤ ਸੁਥਰਾ ਮਾਲ ਸਭ ਸੰਧੂ ਸਾਹਿਬ, ਮਾੜਾ ਲਈਦਾ ਨਹੀਂ ਮਾਲ ਸੁਥਰਾ ਹੀ, ਤੈਨੂੰ ਪਤਾ ਵੇਖਦਾ।
ਕੱਦ ਕਾਠ ਵੀ ਤੁਹਾਡੇ ਮੋਢੇ ਤੇ ਆਉਂਦੀਆਂ।
ਬਹੁਤ ਜ਼ਿਆਦੀ ਵੱਛੀ ਬਹੁਤ ਸੁਥਰੀ ਹੈ, ਥੋੜੀ ਨਹੀਂ।
ਖੁੱਲ ਗਏ, ਜਿੰਦੇ ਵੀ ਘਰ ਦਾ ਸ਼ਿੰਗਾਰ ਬਣਨੀਆਂ ਸੱਜਣੋ, ਚੰਗੀਆਂ ਬਿਹਤਰ ਰਹਿਣਗੀਆਂ, ਕਿਉਂਕਿ ਕੱਦ ਕਾਠ ਵੀ ਚੰਗੇ, ਬਰੀਡ ਵੀ ਚੰਗੀ ਆ। ਤੇ ਕਹਿੰਦੇ ਹੁੰਦੇ ਨਾ, ਹਾਂ, ਸਸਤਾ ਲਈਏ ਵਾਰ-ਵਾਰ ਤੇ ਮਹਿੰਗਾ ਲਈਏ ਇੱਕ ਵਾਰ।
ਬਹੁਤ ਵਜਨ ਵਜਨ ਵਾਲੀ ਵੱਛੀ ਆ।
ਚੀਜ਼ ਚੰਗੀ ਲਓਗੇ ਤੇ ਚੰਗਾ ਹੀ ਫਾਇਦਾ ਰਹੂਗਾ। ਮੋੜ ਲਿਆਓ। ਇਹ ਕਿੰਨਾ ਦੁੱਧ ਚ ਭਰ ਜੂਗੀ?
ਇਹ ਤੇ 20-22 ਕਿਲੋ ਦੁੱਧ ਘਰਾਂ ਦੇ ਮੁਤਾਬਕ ਆ।
20 ਤੋਂ 22 ਪਲੱਸ ਦੁੱਧ ਭਰਿਆ। ਲਓ ਜੀ, ਦੂਜਾ ਸੂਆ ਇਹ ਵੀ ਆ ਗਈ।
ਇਹ ਦੂਜਾ ਸੂਆ ਜੀ। ਇਹ ਜੇ ਕੰਨੀ ਵਾਲੇ ਦੰਦ ਬਰਾਬਰ ਕਰਨੇ ਛਿੱਗੀ ਜੋ।
ਠੀਕ, ਅਜੇ ਛਿੱਗੀ ਆ, ਜਵਾਨ ਨਹੀਂ ਹੋਈ।
ਹਾਂ, ਛਿੱਗੀ। ਹਾਂ,
ਤੇ ਕਿੰਨੇ ਦੀ ਦੇ ਦਈਏ?
ਇਹਦਾ ਮੁੱਲ ਤਾਂ 75,000 ਸੇਠ, 70 ਦੀ ਹਾਂ ਨਾ ਕਰ ਦਿਆਂਗੇ।
ਅੱਛਾ, ਹੋਰ ਪੰਜ ਹੀ ਕਰੀਏ, ਕਰ ਦਈਏ, ਜਾਣ ਦਈਏ, ਜ਼ਿਆਦਾ ਹੋ ਗਿਆ ਧੱਕਾ।
ਨਹੀਂ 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 ਨਹੀਂ, ਬਹੁਤ ਮੈਂ ਅੱਗੇ ਮੁੱਲ ਦਾ ਜਾਇਜ਼ ਕੀਤਾ। ਵੱਡੀ ਵੱਛੀ ਆ, ਵੱਡੀ ਵੱਛੀ ਆ।
ਕਿੰਨੇ ਦੀ ਦੇ ਦਈਏ?
ਚਲੋ ਹੋਰ ਵੀ ਯਾਰ, ਹਾਂ ਹਜ਼ਾਰ ਛੱਡ ਦਈਏ 70 ਤੋਂ।
ਤਿੰਨ ਛੱਡ ਦਈਏ, ਤਿੰਨ ਛੱਡ ਦਈਏ। ਨਹੀਂ ਚੱਲ ਤਿੰਨ ਹੀ ਛੱਡ ਦਈਏ।
ਚੱਲ ਜਾ,
ਇਹ ਹੋ ਗਈ 67,000 ਦੀ ਹਨਾ। ਠੀਕ ਆ, ਨਹੀਂ ਦਿੰਦਾ ਨਹੀਂ ਪਰ ਭਲਵਾਨ ਜੀ ਤਾਂ ਦੇਤੀ ਨਹੀਂ ਇੰਨੇ ਇੰਨੇ ਪੈਸੇ।
ਪਰ ਐਡੀ ਵੱਛੀ ਦਿੰਦਾ ਨਹੀਂ ਹੈ ਕੋਈ ਐਡੀ ਐਡੀ ਵੱਛੀ। ਚਲੋ ਐਡੀ ਐਡੀ ਵੱਛੀ ਕਿੰਨੇ ਦੇਣੀ ਆਮ ਕਿਲੋ?
ਠੀਕ ਆ, ਸੋਹਣੀ ਆ।
ਇਹ ਵੱਛੀ ਬਹੁਤ ਜ਼ਿਆਦੀ ਸੁਥਰੀ ਆ।
ਸੋਹਣੀ, ਓਕੇ ਰਿਪੋਰਟ ਆ ਪੂਰੀ, ਵੱਡੀ ਆ, ਵੱਡੇ ਢਾਂਚੇ ਦੀ। ਤੇ ਆਹ ਜਰਸੀ ਆ ਗਈ ਸੂਈ ਸਵਾਈ।
ਇਹ ਸੂਈ ਸਵਾਈ, ਪਹਿਲਾ ਸੂਆ ਸੂਈ ਵੱਛੀ।
ਅੱਛਾ ਜੀ, ਤਾਜੀ ਸੂਈ ਆ।
ਹਾਂਜੀ, ਤਾਜੀ ਦਾ ਅੱਜ ਤੀਜਾ ਦਿਨ ਸੂਈ ਨੂੰ ਹੋ ਗਿਆ।
ਤੇ ਕਿੰਨਾ ਦੁੱਧ ਬੋਲਾ ਬੂਲਾ?
ਦੁੱਧ ਇਹ 13 ਕਿਲੋ ਭਾਈ ਬੋਲਾ ਹੈਗਾ।
ਖੁੱਲ ਗਏ ਨੂੰ ਵੀ। ਲਓ ਜੀ, ਜਰਸੀ ਇਹ ਵੀ ਆ ਗਈ ਸੱਜਣੋ, ਤੇ ਵੱਛਾ ਮੇਲ ਕਾਫ ਮਗਰ ਆ ਗਿਆ ਤੇ ਵੱਛੀ ਆ, ਵੱਛਾ ਹੀ ਆ ਗਿਆ ਹਨਾ।
ਨਹੀਂ ਬੱਚਾ।
ਲਓ ਜੀ, ਤੇ ਥਣ ਬੜਾ ਕੰਮ ਦਾ ਲੱਗਾ।
ਬਹੁਤ ਸੁਥਰੀ ਵੱਛੀ, ਠੰਡੀ ਠਾਰੀ।
ਠੰਡੀ ਧੀਰੀ ਆ। ਲਓ ਜੀ, ਮੋੜ ਲਿਆਓ। 13 ਕਿਲੋ ਬੌਲਾ, ਤਿੰਨਾਂ ਦਿਨਾਂ ਦੀ ਸੂਈ ਆ। ਠੀਕ ਹੈ। ਮੁੱਲ ਕੀ ਕਰ ਦਈਏ? ਮੁੱਲ ਕਿੰਨਾ ਕਰ ਦਈਏ ਇਹਦਾ?
ਮੁੱਲ ਤਾਂ ਸੰਧੂ ਸਾਹਿਬ ਭਾਵੇਂ 60,000 ਰੁਪਈਆ ਕਰ ਦਈਏ, ਤਾਂ ਵੀ ਵੱਛੀ ਵਿਕਦੀ ਆ।
ਅੱਛਾ।
55,000 ਦੀ ਵੱਛੀ ਦੇ ਦਈਏ।
ਹੋਰ ਕਰ ਦਈਏ।
ਹੂੰ। 52 ਦੀ ਜਾਣ ਦਿਓ।
50 ਦੀ ਜਾਣ ਦੇ ਪੂਰੇ ਦੀ।
ਚੱਲ ਜਾਣ ਦੇ।
ਵੱਜ ਗਈ ਥਾਪੀ। ਠੀਕ ਆ। ਤੇ ਆ ਜਰਸੀ ਆ ਗਈ ਕ੍ਰਾਸ ਜੀ, ਗਰਮੀ ਵਾਲੀ ਸੱਜਣੋ।
ਹਾਂਜੀ।
ਇਹ ਵੀ ਠੰਡੀ ਪੂਰੀ?
ਬਹੁਤ ਠੰਡੀ ਠੰਡੀ।
ਅੱਛਾ ਜੀ। ਵਾਹ ਜੀ ਵਾਹ, ਥਣ ਬੜਾ ਸੋਹਣਾ ਲੱਗਾ। ਕਿੰਨਾ ਸਮਾਂ ਰਹਿ ਗਿਆ ਸੂਣ ਚ ਇਹਦਾ ਵੀ?
ਇਹ ਕੋਈ ਹਫ਼ਤਾ ਲੈ ਜੂ ਵੱਛੀ ਇਹ।
ਢਿੱਲ ਢੁੱਲ ਬੜੀ ਪਈ।
ਬੜੀ ਜ਼ਿਆਦੀ ਢਿੱਲ ਢੁੱਲ, ਬੜੀ ਜ਼ਿਆਦੀ ਬਾਨੀ ਬੂਨੀ ਵੱਛੀ ਬਹੁਤ।
ਵਾਕਈ ਥਣ ਬੜਾ ਸੋਹਣਾ ਲੱਗਾ ਮੱਝਾਂ ਵਾਲਾ। ਖੁੱਲ੍ਹ ਕੇ ਇਹਨੂੰ। ਲਓ ਜੀ ਸੱਜਣੋ, ਇਹ ਵੀ ਕ੍ਰਾਸ ਅੰਗ ਆ ਜਰਸੀ ਜੀ ਦਾ। ਦੋਗਲਾ ਪਨ ਆ।
ਦੋਗਲੇ ਪਨ ਆ।
ਤੇ ਥਣ ਥੁਣ ਬਹੁਤ ਸੋਹਣਾ ਲੱਗਾ ਕਰਮਾਂ ਵਾਲੀ ਨੂੰ। ਠੀਕ ਆ ਜੀ। ਲਓ ਜੀ, ਮੋੜ ਲਿਆਓ। ਇਹਦੀ ਫਿਰ ਕਿੰਨੇ ਦੀ ਛੋੜ ਕਰ ਦਈਏ?
ਇਹਦਾ 38 ਵੀ ਮੁੱਲ ਕਰ ਲਾ, ਤਾਂ ਵੀ ਵਿਕਦੀ ਆ, ਕੋਈ ਗੱਲ ਨਹੀਂ।
ਅੱਛਾ।
35 ਦੀ ਦੇ ਦਈਏ।
35 ਦੇ ਦਈਏ?
ਹਾਂਜੀ।
ਹੋਰ ਛੱਡ ਦਈਏ।
ਠੀਕ।
ਦੋ ਹੀ ਛੱਡ ਦਈਏ। ਜਾਣ ਦਈਏ, ਮਗਰਲਾ ਪੀਸ ਰਹਿ ਗਿਆ। ਜਾਣ ਦਈਏ, ਚੀਕਾਂ ਤੇ ਨਿਕਲਣੀਆਂ, ਕੁਛ ਨਹੀਂ ਹੁੰਦਾ ਹਜ਼ਾਰ ਨਾ।
ਚੱਲ।
ਮਗਰਲਾ ਪੀਸ ਆ।
ਜਾਣ ਦੇ।
ਮੈਨੂੰ ਪਤਾ ਆਖਣਾ ਕਿ ਨਹੀਂ ਆਪਾਂ ਤੇ, ਪਰ ਕੋਈ ਨਹੀਂ, ਜਾਣ ਦਈਏ ਮਾਰ ਵੱਜ। ਭਲਵਾਨ ਸਿੰਘ ਫਾਰਮ ਤੇ ਪਹੁੰਚ ਕੇ ਤੇ ਮੇਲਾ ਲੁੱਟ ਲਿਓ। ਠੀਕ ਆ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।